ਇਹ ਕੀ ਘਟਨਾ ਖੜੀ ਪਿੰਡ ਫੁੱਲੋ ਮਿੱਠੀ ਜੀ ਨਾਗਾ ਬਾਬਾ ਸੰਧਾਪੁਰੀ ਦੇ ਡੇਰੇ ਚ ਜੀ ਕੱਲ ਵਰਸੀ ਮਨਾਉਨੇ ਹੁੰਨੇ ਆ ਨਵੇਂ ਸਾਲ ਦੀ ਇੱਕ ਤਰੀਕ ਨੂੰ 1 ਜਨਵਰੀ ਨੂੰ ਬਾਬਾ ਸ਼ਰੀਦਾ ਸੱਠ ਸਾਲ ਤੋਂ ਇੱਥੇ ਬਰਾਜਮਾਨ ਸੀ ਪਿਛਲੇ ਸਾਲ ਵੀ ਉਹਨਾਂ ਨੇ ਭੰਡਾਰਾ ਕਰਾਇਆ ਇੱਕਤੀ ਥੋੜਾ ਜਿਹਾ ਵੱਡਾ ਭੰਡਾਰਾ ਕਰਾਇਆ ਸਾਧੂ ਸੰਤ ਹੋਰ ਸੱਦੇ ਸਾਰਾ ਭੰਡਾਰਾ ਵਧੀਆ ਸੰਪੂਰਨ ਹੋਇਆ ਤੇ ਜਦੋਂ ਸਮਾਪਤੀ ਕਰਾਈ ਭੰਡਾਰੇ ਦੀ ਉਸ ਤੋਂ ਬਾਅਦ ਸਾਰਿਆਂ ਨੂੰ ਪ੍ਰਸ਼ਾਦ ਦੇ ਕੇ ਬਾਬਾ ਜੀ ਨੇ ਘਰੋ ਘਰੀ ਤੋਰਿਆ ਇੱਕ ਬਾਬਾ ਜੀ ਦਾ ਚੇਲਾ ਸੀਗਾ ਇਹੜਾ ਕੁਟਰੀਆ ਦੇ ਵਿੱਚ ਪਹਿਲਾਂ ਵੀ ਰਹਿ ਪੈਂਦਾ ਸੀ ਤੇ ਰਾਤ ਵੀ ਉਹਨਾਂ ਦੇ ਕੋਲੇ ਸੀ ਉਹਨਾਂ ਨੇ ਚੇਲੇ ਨੇ ਆਪਦੇ ਕੋਲੇ ਰਜਾਈ ਦੇ ਕੋਲੇ ਠੰਡ ਦੇ ਮਾਰੇ ਨੇ ਹੀਟਰ ਲਾ ਲਿਆ ਜੀ ਹੀਟਰ ਤੋਂ ਸੇਕ ਪਤਾ ਨਹੀਂ ਰਜਾਈ ਹੀਟਰ ਦੇ ਨਾਲ ਲੱਗੀ ਕਿ ਕੀ ਲੱਗਿਆ ਉਹ ਤੋਂ ਅੱਗ ਪੈ ਗਈ ਬਾਬਾ ਜੀ ਨੂੰ ਇਹਨਾਂ ਨੇ ਸचेत ਕੀਤਾ ਵੀ ਬਾਬਾ ਜੀ ਉੱਠੋ ਅੱਗ ਪੈ ਗਈ ਬਾਬਾ ਜੀ ਨੂੰ ਇਹ ਸੀਗਾ ਵੀ ਕਿਤੇ ਥੋੜੀ ਜੀ ਅੱਗ ਹੈ ਬਾਬਾ ਜੀ ਨੇ ਪਿਆ ਪਿਆ ਨੇ ਆਖਿਆ ਸਕੇ ਹਾਰੇ ਪਏ ਸੀ ਦੋ ਤਿੰਨ ਦਿਨਾਂ ਦੇ ਬਾਬਾ ਜੀ ਕਹਿੰਦੇ ਵੀ ਤੂੰ ਹੀ ਚੇਲੇ ਅੱਗ ਬੁਝਾ ਦੇ ਜਦੋਂ ਇਹ ਆਪ ਦਾ ਉੱਠ ਕੇ ਭੱਜ ਕੇ ਬਾਹਰ ਆਇਆ ਪਾਣੀ ਪੂਣੀ ਲੈਂਡ ਟੂਟੀਆਂ ਬੰਨੀ ਗਿਆ ਜਦੋਂ ਇਹਨੇ ਬਾਹਰ ਖੋਲਤਾ ਇੰਨੇ ਨਾਲ ਹਵਾ ਨਾਲ ਲੱਗ ਗਈ ਇੰਨੀ ਏਜ ਬਣ ਗਈ ਉਹ ਸਾਰਾ ਭੰਬੜੀ ਮਚ ਗਿਆ ਜੀ ਇੱਕ ਤਰ੍ਹਾਂ ਦਾ ਬਲਾਸਟੀ ਹੋ ਗਿਆ ਇਹ ਤੋਂ ਵਾਪਸ ਵੜਿਆ ਨਹੀਂ ਗਿਆ ਤੇ ਬਾਬੇ ਤੋਂ ਅੰਦਰੋਂ ਨਿਕਲਿਆ ਨਹੀਂ ਗਿਆ ਬਾਬਾ ਜੀ ਅੰਦਰ ਹੀ ਬੂਰੇ ਹੋ ਗਏ ਬਾਬਾ ਜੀ ਮ੍ਰਿਤਕ ਦੇਹ ਨੂੰ ਕਿੱਥੇ ਭੇਜਿਆ ਗਿਆ ਜੀ ਬਾਬਾ ਜੀ ਨੂੰ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਬਟਿੰਡਾ ਵਿਖੇ ਭੇਜਿਆ ਗਿਆ ਪੋਸਟਮਾਰਟਮ ਵਾਸਤੇ ਠੀਕ ਹੈ ਜੀ ਤੇ ਲਿਆ ਕੇ ਸੰਸਕਾਰ ਇੱਥੇ ਕੀਤਾ ਜਾਊਗਾ ਬਾਬਾ ਜੀ ਸਮਾਦ ਵੀ ਬਣਾਈ ਜਾਊਗੀ ਠੀਕ ਹੈ ਮੇਰਾ ਨਾਮ ਚਰਨਜੀਤ ਪੁੱਲੜਾ ਜੀ ਬਾਬਿਆਂ ਨੂੰ ਸਾਡੇ ਡੇਰੇ ਚ 48 ਸਾਲ ਕੋਈ ਇੱਥੇ ਸਾਧੂ ਮਿਰੇ ਆਇਆ ਤੇ ਪਹਿਲੇ ਸੰਤ ਜਿਹੜੇ 7 ਸਾਲ ਲਗਾਤਾਰ ਇੱਥੇ ਸਾਡਾ ਡੇਰਾ ਦੁਵਾਰੀ ਚਲਾਤਾ ਪਰ ਕੱਲ ਇੱਥੇ ਇੰਨਾ ਜਿਆਦਾ ਇਕੱਠ ਤੇ ਖੁਸ਼ੀ ਦਾ ਮਾਹੌਲ ਸੀ ਜਾਂ ਦਾ ਬਾਬੇ ਨੂੰ ਸਮਾਦੀਦਾਨ ਵੇਲੇ ਤੇ ਜਾਂ ਕੱਲ ਇਕੱਠ ਦੇਖਿਆ ਵੀ 2-2 ਘੰਟੇ ਬੰਦਿਆਂ ਨੂੰ ਬਾਰੀ ਨਹੀਂ ਆਈ ਕੀ ਪ੍ਰੋਗਰਾਮ ਸੀ ਜ ਆਪਣੇ ਤੇ ਇਹ ਬਾਬਿਆਂ ਦੀ ਵਰਸ ਹੀ ਹੁੰਦੀ ਹੈ ਹਰ ਨਵੇਂ ਸਾਲ ਚ ਬਾਬਾ ਨਾਗਾ ਜੀ ਨੇ ਸਮਾਧੀ ਦਿੱਤੀ ਸੀ ਆਏ ਸਾਲ ਮਨਾਉਂਦੇ ਆ ਕੱਲ ਵਰਸ ਹੀ ਮਨਾਈ ਸੀ ਬਾਬਿਆਂ ਦੀ ਬੜੀਆਂ ਖੁਸ਼ੀਆਂ ਦਾ ਮਾਹੌਲ ਸੀ ਪਰ ਪ੍ਰਮਾਤਮਾ ਨੂੰ ਮਨਜ਼ੂਰ ਨਹੀਂ ਸੀ ਜਿਹੜਾ ਰਾਤ ਪਾਣਾ ਵਰਤ ਗਿਆ ਹੁਣ ਸੋਗ ਦੀ ਲਹਿਰ ਫੈਲ ਗਈ ਕੀ ਕੀ ਪਾਣਾ ਵਰਤਿਆ ਜੀ ਕੀ ਹੋਇਆ ਜੀ ਪਾਣਾ ਬਸ ਇੱਕ ਕੋਈ ਚੇਲਾ ਪਿਆ ਸੀ ਉਹਨੇ ਹੀਟਰ ਲਾਤਾ ਤੇ ਸੌਂ ਗਏ ਹੀਟਰ ਨਾਲ ਅੱਗ ਪੈ ਗਈ ਅੱਗੇ ਪਰਮਾਤਮਾ ਜਾਣ ਦਾ ਜੋ ਕਸ ਹੋਇਆ ਹੁਣ ਤੁਸੀਂ ਦੇਖ ਹੀ ਲਿਆ ਸਾਰਾ ਜੀ ਹਾਂ ਤੁਸੀਂ ਬਾਬੇ ਦੇ ਸੇਵਾਦਾਰ ਹੋ ਤੇ ਕਿਵੇਂ ਅੱਗ ਪਈ ਇਹ ਇਹ ਅੱਗ ਪਈ ਅੰਦਰ ਸੁੱਤੇ ਪਏ ਸੀਗੇ ਬਾਬਾ ਜੀ ਸੌਂ ਗਏ ਅਸੀਂ ਵੀ ਸੌਂ ਗਏ 11:00 ਵਜੇ ਦਾ ਟਾਈਮ ਹੋ ਗਿਆ 10 11 ਵਜੇ ਤੇ ਸੌਂ ਗਏ ਤੇ ਹੀਟਰ ਲੱਗਿਆ ਹੋਇਆ ਸੀਗਾ ਲੱਕੜਾ ਸੀ ਤਨਦੋਹ ਚੋਂ ਕੱਢਤੀਆਂ ਸੀਗਾ ਤੇ ਹੀਟਰ ਨਾਲ ਕਿਤੇ ਗੈਸ ਘੁੰਸ ਬਣ ਕੇ ਅੰਦਰ ਚੱਲੀ ਗਿਆ ਫੁੱਲ ਗੈਸ ਬਣ ਕੇ ਤੇ ਅੱਗ ਲੱਗ ਗਈ ਅੱਗ ਲੱਗ ਗਈ ਤੇ ਕੁਦਰਤੀ ਮੈਨੂੰ ਸੇਕ ਲੱਗਿਆ ਜਦੋਂ ਮੈਂ ਉੱਠਿਆ ਮੈਂ ਬਾਬਿਆਂ ਨੂੰ ਠਾਇਆ ਸਿੱਧਾ ਪਹਿਲੇ ਗੇਟ ਕੋਲੇ ਵੀ ਨਹੀਂ ਆਇਆ ਮੈਂ ਕਿਹਾ ਬਾਬਾ ਜੀ ਅੱਗ ਲੱਗ ਗਈ ਅੱਗ ਲੱਗ ਗਈ ਤੇ ਗੁਰੂ ਜੀ ਕਹਿੰਦੇ ਚੇਲੇ ਪਾਣੀ ਲਿਆ ਤੇ ਮੈਂ ਭੱਜ ਕੇ ਨਾਲ ਦੀ ਨਾਲ ਗੇਟ ਕੋਲੇ ਆਇਆ ਮੈਂ ਕਿਹਾ ਚੱਲ ਫਿਰ ਪਾਣੀ ਲਿਆਉਣਾ ਇਹ ਵੀ ਗੱਲ ਸੀ ਹੈ ਨਾ ਤੇ ਮੈਂ ਜਦੋਂ ਗੇਟ ਖੋਲਦੇ ਸਾਰ ਜੀ ਆਏ ਬਲਾਸਟ ਹੋਇਆ ਜਿਵੇਂ ਪਤਾ ਨਹੀਂ ਕੀ ਉਹ ਹੁੰਦਾ ਗੈਸ ਇੱਕੇ ਦਮੀ ਲਾਟ ਬਣ ਗਈ ਠੀਕ ਮੁੜ ਕੇ ਤਾਂ ਮੇਰੇ ਤੋਂ ਕੁਝ ਵੀ ਨਹੀਂ ਹੋ ਕਰ ਸੀਗਾ ਜੀ ਮੈਂ ਤਾਂ ਠੀਕ ਪਾਸੇ ਨਹੀਂ ਚੱਲਿਆ ਜੀ ਤੇ ਅੱਗ Baba, yo